ਫਿਲੌਰ ਵਿਖੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ 15 ਅਗਸਤ ਆਜ਼ਾਦੀ ਦਿਹਾੜੇ ਮੌਕੇ ਟਰੈਕਟਰ ਮਾਰਚ ਕੱਢਿਆ ਗਿਆ। ਇਸ ਦੌਰਾਨ ਸੈਂਕੜਿਆਂ ਦੀ ਤਾਦਾਦ 'ਚ ਕਿਸਾਨਾਂ ਨੇ ਟਰੈਕਟਰਾਂ ਸਮੇਤ ਰੋਸ ਮਾਰਚ ਵਿੱਚ ਹਿੱਸਾ ਲਿਆ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਢੇਸੀ, ਜਨਰਲ ਸਕੱਤਰ ਜਸਵੀਰ ਸਿੰਘ ਨੇ ਕਿਹਾ ਕਿ ਜੋ ਕੇਂਦਰ ਸਰਕਾਰ ਵੱਲੋਂ ਕਿਸਾਨੀ ਵਿਰੋਧੀ ਨਵੇਂ ਕਾਨੂੰਨ ਲਾਗੂ ਕੀਤੇ ਹਨ, ਉਹਨਾਂ ਨੂੰ ਰੱਦ ਕਰਨ ਦੀ ਮੰਗ ਕੀਤੀ ਗਈ ਹੈ। ਇਸ ਦੌਰਾਨ ਜਿੱਥੇ ਸਮੂਹ ਮੈਂਬਰਾਂ ਨੇ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਉਹਨਾਂ ਵੱਲੋਂ ਨਵੇਂ ਲਾਗੂ ਕੀਤੇ ਕਾਨੂੰਨ ਦੀਆਂ ਕਾਪੀਆਂ ਨੂੰ ਵੀ ਸਾੜਿਆ ਗਿਆ। ਉਨ੍ਹਾਂ ਆਖਿਆ ਕਿ ਅਗਰ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਉਹ ਇਸ ਤੋਂ ਵੀ ਵੱਡਾ ਸੰਘਰਸ਼ ਉਲੀਕਣ ਲਈ ਮਜਬੂਰ ਹੋਣਗੇ, ਜਿਸ ਦੀ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਹੋਵੇਗੀ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਰਿਪੋਰਟ।
ਅੱਜ ਜਿਹੜਾ ਰੋਸ ਮਾਰਚ ਕੱਢਣ ਦਾ ਸਾਡਾ ਮੇਨ ਮਕਸਦ ਇਹ ਆ ਕਿ ਜਿਹੜੀ ਕੇਂਦਰ ਸਰਕਾਰ ਹੈ, ਜਿੱਦਾਂ ਕਿ ਪਿੱਛੇ ਉਹਨੇ ਖੇਤੀ ਦੇ ਸੰਬੰਧ ਵਿੱਚ ਤਿੰਨ ਕਾਲੇ ਕਾਨੂੰਨ ਕੱਢੇ ਸੀ, ਇੱਥੇ ਹੁਣ ਜਿਹੜੀ ਭਾਰਤ ਦੀ ਨਿਆਂ ਸਹਾਇਤਾ ਕਾਨੂੰਨ ਵਿਵਸਥਾ, ਉਹਨੂੰ ਵੀ ਬਦਲਣ ਲਈ ਇਹਨੇ ਤਿੰਨ ਕਾਨੂੰਨ ਕੱਢੇ ਆ। ਜਿਹੜਾ ਭੀਮ ਰਾਓ ਜੀ ਦਾ, ਅੰਬੇਦਕਰ ਜੀ ਦਾ ਜਿਹੜਾ ਸੰਵਿਧਾਨ ਹੈ, ਉਹਨੂੰ ਇਹ ਤੋੜ ਮਰੋੜ ਕੇ ਲੋਕਾਂ ਦੇ ਹੱਕ ਖੋਹ ਰਹੀ ਹੈ। ਜਿੱਦਾਂ ਕਿ ਤੁਸੀਂ ਦੇਖਿਆ ਵੀ ਨਵੇਂ ਕਾਨੂੰਨ ਦੇ ਵਿੱਚ ਇਹਨੇ ਕਰਤਾ, ਕੋਈ ਵੀ ਬੰਦਾ ਧਰਨਾ ਨਹੀਂ ਲਾ ਸਕਦਾ। ਇਹ ਕੰਮ ਅੰਗਰੇਜ਼ਾਂ ਵੇਲੇ ਵੀ ਨਹੀਂ ਹੋਇਆ ਜੋ ਇਹ ਕਾਲੇ ਅੰਗਰੇਜ਼ ਕਰ ਰਹੇ ਆ। ਜੇ ਕੋਈ ਧਰਨਾ ਲਾਉਂਦਾ, ਉੱਤੇ ਕਾਰਵਾਈ ਦਾ ਜਿਹੜਾ ਦੇਸ਼ ਧਰੋਹ ਦਾ ਪਰਚਾ ਅੱਗੇ ਸੀਗਾ ਵੀ ਐਸਐਸਪੀ ਲਾ ਸਕਦਾ, ਉਹ ਇਹਨੇ ਐਸਐਚਓ ਨੂੰ ਪਾਵਰ ਦੇ ਦਿੱਤੀ ਆ ਵੀ ਜਿਹੜਾ ਮਰਜ਼ੀ ਪਰਚਾ ਲਾ ਕੇ ਤੁਸੀਂ ਦੇਸ਼ ਧਰੋਹ ਦਾ ਉਹਨੂੰ ਅੰਦਰ ਕਰ ਸਕਦੇ ਆ। ਤੇ ਇਹਦੇ ਰੋਸ ਵਜੋਂ ਤੇ ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ, ਜਿੱਦਾਂ ਸ਼ੰਭੂ ਬਾਰਡਰ ਤੇ ਮੋਰਚਾ ਲੱਗਾ, ਖਨੌਰੀ ਬਾਰਡਰ ਮੋਰਚਾ ਲੱਗਾ ਆ, ਉਹ 'ਚ ਜਿਹੜੇ ਕਿਸਾਨ ਸ਼ਹੀਦ ਹੋਏ ਆ, ਉਹਨਾਂ ਦੇ ਸੰਬੰਧ ਵਿੱਚ ਸਾਡਾ ਅੱਜ ਰੋਸ ਮਾਰਚ ਹੈ, ਕਿਉਂਕਿ ਆਜ਼ਾਦੀ ਅਸੀਂ ਤਦੇ ਸਮਝਾਂਗੇ ਜੇ ਲੋਕਾਂ ਨੂੰ ਸੁੱਖ ਸਹੂਲਤਾਂ ਮਿਲਣਗੀਆਂ, ਲੋਕ ਆਜ਼ਾਦ ਹੋਣਗੇ।
ਕੀ ਅੱਜ 15 ਅਗਸਤ ਤੇ ਕਾਪੀਆਂ ਵੀ ਸਾੜਨ ਜਾ ਰਹੇ ਹੋ?
ਹਾਂਜੀ, ਅੱਜ ਅਸੀਂ ਜਿਹੜੇ ਸੰਵਿਧਾਨ ਉਹਨੇ ਜਿਹੜੇ ਕਾਨੂੰਨ ਨਵੇਂ ਬਣਾਏ ਆ, ਜਿਹੜੇ ਕਿ ਨਿਆਂਪਾਲਿਕਾ ਦੇ ਵਿੱਚ ਉਹਨੇ ਬਦਲਾਅ ਕੀਤਾ ਹੈ, ਜਿਹੜਾ ਕਿ ਮੈਂ ਕਹਿੰਦਾ ਘੋਰ ਡਿਕਟੇਟਰਸ਼ਿਪ ਦਾ ਕੰਮ ਹੈ, ਉਹ ਅੱਜ ਕਾਪੀਆਂ ਸਾੜ ਕੇ ਅਸੀਂ ਵਿਰੋਧ ਕਰਾਂਗੇ ਜੀ।
ਕਿਉਂਕਿ ਸਾਨੂੰ ਆਜ਼ਾਦੀ ਮਿਲੀ ਨੂੰ ਤਾਂ ਜਿਹੜਾ ਪੇਪਰਾਂ ਦੇ ਵਿੱਚ ਬਹੁਤ ਪਹਿਲਾਂ ਮਿਲ ਗਏ ਸੀ, ਪਰ ਦੇਖਿਆ ਜੇ ਕਿਸਾਨ ਤੇ ਮਜ਼ਦੂਰ ਨੂੰ ਆਜ਼ਾਦੀ ਹੱਲੇ ਵੀ ਨਹੀਂ ਮਿਲੀ, ਜਿਹਦਾ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਕਿੰਨੀ ਧੱਕੇਸ਼ਾਹੀ ਹੋ ਰਹੀ ਹੈ। ਜਿਹੜੀ ਮੋਦੀ ਸਰਕਾਰ ਨੇ ਜਿਹੜੇ ਨਵੇਂ ਕਾਨੂੰਨ ਬਣਾਏ ਆ, ਉਹਦੇ ਵਿੱਚ ਜਿਹੜਾ ਜਮਹੂਰੀ ਹੱਕ ਸੀਗੇ ਕਿਸਾਨ ਮਜ਼ਦੂਰ ਦੇ, ਆਮ ਲੋਕਾਂ ਦੇ, ਉਹ ਖੋਹੇ ਗਏ ਆ। ਉਹਦੇ ਬਾਬਤ ਤੇ ਸਾਡੀਆਂ ਜਿਹੜੀਆਂ ਪਹਿਲੀਆਂ ਰਹਿੰਦੀਆਂ ਮੰਗਾਂ ਆ, ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਉਹ ਸਾਡੀਆਂ ਮੰਗਾਂ ਜਾਇਜ਼ ਆ, ਉਹਨਾਂ ਨੂੰ ਪੂਰਤੀ ਕੀਤੀ ਜਾਵੇ ਤਾਂ ਜੋ ਅਸੀਂ ਵੀ ਆਪਣਾ ਆਜ਼ਾਦੀ ਦਾ ਨਿੱਘ ਮਾਣ ਸਕੀਏ। ਸੋ ਅੱਜ ਅਸੀਂ 15 ਅਗਸਤ ਦੇ ਦਿਨ ਵੀ ਆਪਣੇ ਆਪ ਨੂੰ ਗੁਲਾਮ ਸਮਝਦੇ ਹੋਏ ਇਹ ਟਰੈਕਟਰ ਮਾਰਚ ਕਰ ਰਹੇ ਹਾਂ ਵੀ ਸਾਡੀ ਜਿਹੜੀ ਆਵਾਜ਼ ਆ, ਇਹ ਕਿਸੇ ਤਰ੍ਹਾਂ ਸਰਕਾਰ ਦੇ ਕੰਨਾਂ ਦੇ ਵਿੱਚ ਪਵੇ ਤੇ ਸਰਕਾਰ ਸਾਡੇ ਵੱਲ ਵੀ ਧਿਆਨ ਦੇਵੇ। ਤੇ ਸਾਨੂੰ ਲਗਭਗ ਹੁਣ ਮੇਰੇ ਹਿਸਾਬ ਨਾਲ 70-72 ਘੰਟੇ ਹੋ ਗਏ ਆ, ਸੌਰੀ, ਸਾਲ ਹੋ ਗਏ ਆ ਜਿਹੜੀ ਆਜ਼ਾਦੀ ਮਿਲੀ ਨੂੰ, ਪਰ ਸਾਨੂੰ ਵੀ ਉਹ ਆਜ਼ਾਦੀ ਦਾ ਅਸੀਂ ਵੀ ਨਿੱਘ ਮਾਣੀਏ, ਕਿਉਂਕਿ ਸਭ ਤੋਂ ਵੱਧ ਜਿਹੜੀਆਂ ਕੁਰਬਾਨੀਆਂ ਕੀਤੀਆਂ ਉਹ ਪੰਜਾਬ ਦੇ ਲੋਕਾਂ ਨੇ ਕੀਤੀਆਂ ਤੇ ਸਾਡੇ ਕਿਸਾਨ ਮਜ਼ਦੂਰਾਂ ਨੇ ਕੀਤੀਆਂ, ਜਿਹੜਾ ਉਹਨੂੰ ਅੱਖੋਂ ਓਹਲੇ ਕੀਤਾ ਜਾ ਰਿਹਾ। ਸੋ ਤੁਹਾਡੇ ਮਾਧਿਅਮ ਨਾਲ ਅਪੀਲ ਕਰਦੇ, ਸਰਕਾਰ ਸਾਡੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕਰਨ ਤੇ ਸਾਨੂੰ ਆਪਣੀ ਜਿਹੜੀ ਆਵਾਜ਼ ਆ, ਹੱਕ ਆ, ਸਾਡੇ ਭੀਮ ਰਾਓ ਸਾਹਿਬ ਅੰਬੇਦਕਰ ਸਾਹਿਬ ਨੇ ਸਾਨੂੰ ਸੰਵਿਧਾਨ ਲੈ ਕੇ ਦਿੱਤਾ ਸੀ, ਗਰੀਬ ਤੇ ਮਜ਼ਦੂਰ ਕਿਸਾਨ ਦੇ ਹੱਕ ਉਹਦੇ ਬਾਰੇ ਗੱਲ ਕੀਤੀ ਸੀ, ਪਰ ਉਹਨੂੰ ਮਰੋੜਨ ਦੀ ਜਿਹੜੀ ਕੋਸ਼ਿਸ਼ ਕੀਤੀ ਆ, ਇਹ ਸਾਡੇ ਹੱਕ ਬਹਾਲ ਕੀਤੇ ਜਾਣ।